ਲਾਇਸੈਂਸ ਲਿਆਂ ਨੂੰ 6-6 ਮਹੀਨੇ ਹੋ ਗਏ ਆ, ਸਾਲ ਸਾਲ ਹੋ ਗਿਆ, ਉਹਨਾਂ ਤੋਂ ਕੰਮ ਨਹੀਂ ਗਾ, ਜਾਂ ਇੰਡੀਆ ਦੇ ਉੱਤੋਂ ਇੱਧਰ ਆਉਣਾ ਚਾਹੁੰਦੇ, LMIA ਲੈ ਕੇ ਟਰੱਕਿੰਗ ਦੇ ਵਿੱਚ ਇਸ ਟਾਈਮ ਆਉਣਾ ਚਾਹੁੰਦੇ ਆ, ਉਹਨਾਂ ਨੂੰ ਕੀ ਤੁਹਾਡਾ ਸੁਝਾਅ ਆ?
ਅੱਜ ਦੇ ਟਾਈਮ ਜੋ ਟਰੱਕਿੰਗ ਦੇ ਹਾਲਾਤ ਆ ਹਨਾ, ਬਹੁਤ ਖਰਾਬ ਹੋਏ ਆ। ਡਰਾਈਵਰ ਨੂੰ ਇੱਥੇ ਜਿਹੜੇ ਮੁੰਡੇ ਹੈਗੇ ਆ, ਉਹਨਾਂ ਨੂੰ ਜੌਬਾਂ ਨਹੀਂ ਮਿਲਦੀਆਂ।
ਹਾਂਜੀ।
ਜੇ ਜੌਬਾਂ ਮਿਲਦੀਆਂ, ਪ੍ਰੋਪਰ ਪੇਆਂ ਨਹੀਂ ਮਿਲਦੀਆਂ, ਕਿਉਂਕਿ ਕੰਮ ਬਹੁਤ ਜ਼ਿਆਦਾ ਹਲਕੇ ਹੋ ਚੁੱਕੇ ਆ ਪਹਿਲਾਂ ਦੇ ਮੁਕਾਬਲੇ।
ਤੋਂ 2-3 ਸਾਲ ਪਹਿਲਾਂ ਬਹੁਤ ਵਧੀਆ ਸੀਗਾ ਵੀ ਹਾਲਾਤ ਹੈ ਨਾ ਟਰੱਕਿੰਗ ਦੇ, ਪਰ ਇਸ ਟਾਈਮ ਮੰਨ ਲਓ ਵੀ ਜੇ ਕੋਈ LMIA ਤੇ 35 ਤੋਂ 40 ਹਜ਼ਾਰ ਡਾਲਰ ਲਾ ਕੇ ਆ ਰਿਹਾ ਤੇ ਵੀ ਉਹਨੂੰ ਨਹੀਂ ਹੈ ਨਾ ਵੀ ਉਹਦੇ ਵਾਸਤੇ ਫਾਇਦੇਮੰਦ।
ਉਹ ਕੋਈ ਨਹੀਂ, ਉਹ ਕੋਈ ਗੁੱਡ ਵੇ ਨਹੀਂ ਹੈਗੀ ਜੇ ਤੁਸੀਂ 35-40 ਹਜ਼ਾਰ ਟਰੱਕਿੰਗ ਲਈ ਸਪੈਸ਼ਲੀ, ਕਿਉਂਕਿ ਇਹ ਤਾਂ ਹੈ ਨਹੀਂਗਾ ਵੀ ਤੁਸੀਂ 35-40 ਹਜ਼ਾਰ ਰੁਪਈਆ ਲਾਇਆ ਤੇ ਆਉਂਦੇ ਹੀ ਤੁਸੀਂ ਇੱਥੇ 7000 ਰੁਪਈਆ ਮਹੀਨੇ ਦਾ ਕਮਾਉਣ ਲੱਗ ਪਏ। ਨਹੀਂ, ਇੱਦਾਂ ਨਹੀਂ ਹੁੰਦਾ, ਕਿਉਂਕਿ ਕੈਨੇਡਾ ਦੇ ਵਿੱਚ ਜੇ ਤੁਸੀਂ ਦੁਬਈ ਤੋਂ ਵੀ ਆਉਂਦੇ ਆ 25-30 ਹਜ਼ਾਰ ਰੁਪਈਆ ਲਾ ਕੇ, 25-30 ਹਜ਼ਾਰ ਡਾਲਰ ਲਾ ਕੇ, ਇੱਥੇ ਆ ਕੇ 7 ਤੋਂ 8 ਹਜ਼ਾਰ ਡਾਲਰ ਫੇਰ ਤੁਹਾਡਾ ਲਾਇਸੈਂਸ ਬਣਾਉਣ ਤੇ ਵੀ ਲੱਗਦਾ ਆ।
ਹਾਂਜੀ, ਨਹੀਂ ਇਹ ਤਾਂ ਹਾਂਜੀ। ਹਾਂਜੀ, ਉਹ ਪ੍ਰੋਵਿੰਸ ਟੂ ਪ੍ਰੋਵਿੰਸ ਵੈਰੀ ਕਰਦਾ ਹਨ।
ਉਹ ਹਰ ਇੱਕ, ਹਾਂਜੀ, ਉਹ ਵੱਖਰਾ ਆ, ਕਿਉਂਕਿ ਤੁਸੀਂ ਆਊਟ ਆਫ the country ਆ ਰਹੇ ਆ।
ਹਾਂਜੀ। ਹਾਂਜੀ।
ਤੇ ਤੁਸੀਂ ਜਦੋਂ ਇੱਥੇ ਲਾਇਸੈਂਸ ਬਣਾਉਂਦੇ ਆ, ਉਹ 2 ਤੋਂ 3 ਮਹੀਨਿਆਂ ਦਾ ਪ੍ਰੋਸੈਸ ਹੋ ਗਿਆ। ਮੈਲਟ ਪ੍ਰੋਗਰਾਮ ਜਿਹੜਾ ਆ, ਉਹ 2 ਤੋਂ 3 ਮਹੀਨੇ ਉਹਦੇ ਵਿੱਚ ਲੱਗ ਜਾਂਦੇ।
ਹਾਂਜੀ, ਬਿਲਕੁਲ।
ਤੁਹਾਡੇ ਰਹਿਣ ਦਾ ਖਰਚਾ, ਤੁਹਾਡੇ ਲਾਇਸੈਂਸ ਤੇ ਜੋ ਲੱਗਣਾ ਉਹ ਖਰਚਾ, ਤੇ ਤੁਹਾਡੇ ਕੋਲ ਉੱਪਰੋਂ ਕੰਮ ਨਹੀਂ ਕੋਈ ਕਰ ਹੋਣਾ, ਠੀਕ ਆ,
ਹਾਂਜੀ, ਕਿਉਂਕਿ ਆਪਾਂ ਹਾਂ LMIA ਤੇ ਆਪਾਂ ਬੌਂਡਡ ਹੋਏ ਨੇ ਇੱਕ ਹਿਸਾਬ ਦਾ ਕੰਪਨੀ ਨਾਲ।
ਬੌਂਡਡ ਹੋ ਜਾਂਦੇ।
ਹਾਂਜੀ।
ਤੁਸੀਂ ਕਿਸੇ ਹੋਰ ਕੈਸ਼ ਤੇ ਕੰਮ ਲੱਭੋਗੇ, ਪਤਾ ਨਹੀਂ ਲੱਭਣਾ, ਪਤਾ ਨਹੀਂ ਨਹੀਂ ਲੱਭਣਾ। ਉਹ ਤੁਹਾਡਾ ਲੱਕ ਆ, ਤੁਹਾਡਾ ਸਰਕਲ ਆ ਵੀ ਕਿਵੇਂ ਤੁਸੀਂ ਕਰ ਸਕਦੇ, ਕਿਵੇਂ ਨਹੀਂ।
ਹਾਂਜੀ।